ਸਤਿਗੁਰੂ ਜੀ ਫਰਮਾਨ ਕਰਦੇ ਨੇ, ਨਹਿ ਸੀਤਲੰ ਚੰਦਰ ਦੇਵ ਹੈ। ਦੁਨੀਆ ਕਹਿੰਦੀ ਹੈ ਚੰਦਰਮਾ ਠੰਡਾ ਹੁੰਦਾ, ਚੰਦਰਮਾ ਦੀ ਠੰਡ ਹੁੰਦੀ ਹੈ, ਸੂਰਜ ਗਰਮ ਹੈ, ਚੰਦਰਮਾ ਠੰਡਾ ਹੈ। ਪਰ ਮਹਾਰਾਜ ਜੀ ਬਚਨ ਕਰਦੇ ਨੇ, ਨਹਿ ਸੀਤਲੰ ਚੰਦਰ ਦੇਵ ਹੈ। ਕਹਿੰਦੇ ਠੀਕ ਹੈ ਚੰਦਰਮਾ ਠੰਡਾ ਹੋਏਗਾ, ਪਰ ਇੰਨਾ ਠੰਡਾ ਨਹੀਂ। ਅਖੀਰ 'ਚ ਜਾ ਕੇ ਮਹਾਰਾਜ ਇਸ ਸ਼ਬਦ ਦੇ ਵਿੱਚ ਨਿਚੋੜ ਕਰਦੇ ਨੇ, ਨਹਿ ਸੀਤਲੰ ਚੰਦਰ ਦੇਵ ਹੈ, ਨਹਿ ਸੀਤਲੰ ਬਾਵਨ ਚੰਦਨ ਹੈ। ਮਹਾਰਾਜ ਕਹਿੰਦੇ ਲੋਕ ਚੰਦਨ ਦੇ ਦਰਖਤ ਨੂੰ ਵੀ ਠੰਡਾ ਮੰਨਦੇ ਆ। ਜਿਹੜੇ ਸਾਧੂ ਨੇ, ਮਹਾਪੁਰਸ਼ ਨੇ, ਉਹ ਮੱਥੇ ਤੇ ਲੇਪ ਕਰਦੇ ਨੇ ਚੰਦਨ ਦਾ। ਜਦੋਂ ਅਭਿਆਸ ਕਰਦੇ ਨੇ, ਜਦੋਂ ਬੰਦਗੀ ਕਰਦੇ ਨੇ, ਮਸਤਕ ਦੇ ਵਿੱਚ ਠੰਡ ਰਵੇ, ਇਹ ਚੰਦਨ ਦਾ ਦਰਖਤ ਇਹਨੂੰ ਠੰਡ ਦੇਵੇ, ਇਸ ਕਰਕੇ ਉਹ ਲੇਪ ਕਰਦੇ ਨੇ ਚੰਦਨ ਦਾ, ਕਿਉਂਕਿ ਠੰਡੀ ਮੰਨੀ ਜਾਂਦੀ ਹੈ। ਨਹਿ ਸੀਤਲੰਗ ਚੰਦਰ ਦੇਵ ਹੈ, ਨਹਿ ਸੀਤਲੰਗ ਬਾਵਨ ਚੰਦਨ ਹੈ, ਨਹਿ ਸੀਤਲੰਗ ਸੀਤ ਰੁੱਤ ਰੇਣ। ਮਹਾਰਾਜ ਕਹਿੰਦੇ ਨੇ, ਲੋਕ ਕਹਿੰਦੇ ਨੇ ਜਿਹਦੀ ਸਰਦੀ ਦੀ ਰੁੱਤ ਹੈ ਇਹ ਵੀ ਠੰਡੀ ਹੈ। ਕਹਿੰਦੇ ਸਰਦੀ ਦੀ ਰੁੱਤ ਵੀ ਠੰਡੀ ਹੈ, ਚੰਦਨ ਦਾ ਦਰਖਤ ਵੀ ਠੰਡਾ ਮੰਨਿਆ ਜਾਂਦਾ ਹੈ। ਇਸੇ ਤਰ੍ਹਾਂ ਚੰਦਰਮਾ ਨੂੰ ਵੀ ਠੰਡਿਆ ਠੰਡਾ ਮੰਨਿਆ ਜਾਂਦਾ ਹੈ। ਪਰ ਸਭ ਤੋਂ ਠੰਡਾ ਕੀ ਹੈ? ਨਾਨਕ ਸੀਤਲੰ ਸਾਧ ਸੁਵਜਨ ਹੈ। ਕਹਿੰਦੇ ਜੇ ਸਭ ਤੋਂ ਕੋਈ ਠੰਡੀ ਜਗ੍ਹਾ ਹੈ ਜਿੱਥੇ ਮਨ ਨੂੰ ਠੰਡ ਮਿਲਦੀ ਹੈ। ਮੈਂ ਇਹ ਬੇਨਤੀ ਤੁਹਾਡੇ 'ਚ ਜ਼ਰੂਰ ਕਰਨੀ ਚਾਹੁੰਦਾ ਚਾਹੁੰਦਾ ਚੰਦਰਮਾ ਤਨ ਨੂੰ ਠੰਡ ਦੇ ਸਕਦਾ ਹੈ, ਜਿਹੜਾ ਚੰਦਨ ਦਾ ਦਰਖਤ ਹੈ ਉਹ ਸਰੀਰ ਨੂੰ ਠੰਡ ਮਸਤਕ ਨੂੰ ਦੇ ਸਕਦਾ ਹੈ, ਜਿਹੜੀ ਰੁੱਤ ਹੈ ਉਹ ਤਨ ਨੂੰ ਠੰਡ ਦੇ ਸਕਦੀ ਹੈ, ਪਰ ਮਨ ਨੂੰ ਠੰਡਾ ਕੋਈ ਇਹਨਾਂ ਚੋਂ ਇੱਕ ਵੀ ਨਹੀਂ ਕਰ ਸਕਦਾ। ਘਰ ਬਣ ਗਏ ਨੇ, ਦੋ ਦੋ ਕਰੋੜ ਦੀਆਂ ਕੋਠੀਆਂ ਬਣ ਗਈਆਂ, ਵੱਡੇ ਵੱਡੇ ਏਸੀ ਲੱਗ ਗਏ ਨੇ। ਅਸੀਂ ਕਹਿੰਦੇ ਫੁੱਲ ਏਸੀ ਜਿਹੜੀ ਬਿਲਡਿੰਗ ਬਣੀ ਹੋਈ ਹੈ ਸਾਡੇ ਘਰ 'ਚ, ਪਰ ਮੈਨੂੰ ਦੱਸੋ ਖਾਂ ਭਲਾ ਉਹ ਤਨ ਠੰਡਾ ਕਰਦਾ ਕਿ ਮਨ ਠੰਡਾ ਕਰਦਾ ਜੀ? ਏਸੀ ਵੀ ਤਨ ਠੰਡਾ ਕਰਦਾ ਹੈ, ਸੋ ਜਿਹੜੀ ਰੁੱਤ ਹੈ ਉਹ ਵੀ ਤਨ ਨੂੰ ਠੰਡਾ ਕਰਦੀ ਹੈ, ਮਨ ਨੂੰ ਠੰਡ ਦੇਣ ਵਾਲਾ ਕੀ ਹੈ? ਨਾਨਕ ਸੀਤਲੰ ਸਾਧ ਸੁਵਜਨ ਹੈ। ਕਹਿੰਦੇ ਜੇ ਮਨ ਨੂੰ ਠੰਡ ਮਿਲੇਗੀ ਜਾਂ ਤੇ ਗੁਰੂ ਕੀ ਸਾਧ ਸੰਗਤ ਵਿੱਚ ਆ ਕੇ ਮਿਲੇਗੀ, ਜਾਂ ਰੱਬ ਦੇ ਪਿਆਰੇ ਸਾਧੂਆਂ ਦੇ ਚਰਨਾਂ ਦੇ ਵਿੱਚ ਬਹਿ ਕੇ ਸੰਗਤ ਕਰਨਾ ਠੰਡ ਮਿਲੇਗੀ। ਕਿਉਂਕਿ ਮਨ ਨੂੰ ਠੰਡਾ ਕਰਨ ਦਾ ਹੋਰ ਕੋਈ ਉਪਾਅ ਹੈ ਨਹੀਂ। ਜਿੱਥੇ ਵੇਖ ਲਓ ਚਾਰ ਜਾਣੇ ਮੋੜ ਤੇ ਖੜੇ ਨੇ, ਲੋਕਾਂ ਦੀਆਂ ਚੁਗਲੀਆਂ ਕਰਦੇ। ਚਾਰ ਜਾਣੇ ਕਿਤੇ ਬੋਹੜ ਥੱਲੇ ਥੜਿਆਂ ਤੇ ਬੈਠੇ ਨੇ, ਉੱਥੇ ਤਾਸ਼ ਕੁੱਟੀ ਜਾਂਦੇ ਨੇ। ਗੁਰਦੁਆਰਾ ਸਾਹਿਬ ਜਾ ਕੇ ਬਹਿਣ ਦਾ ਟਾਈਮ ਨਹੀਂ ਹੈ। ਜੇ ਕਹੋ ਵੀ ਗੁਰਦੁਆਰਾ ਸਾਹਿਬ ਜਾ ਕੇ ਬੈਠੋ ਮਨ ਦੀ ਸ਼ਾਂਤੀ ਮਿਲ ਜਾਏ, ਉਹ ਚੌਂਕ 'ਚ ਬੈਠਿਆਂ ਨੇ ਗੱਪਾਂ ਜ਼ਰੂਰ ਮਾਰੀ ਜਾਣੀਆਂ। ਕੋਲ ਦੀ ਜਿਹੜਾ ਲੰਘ ਗਿਆ ਉਹਦੀ ਪਰਿਵਾਰ ਦੀ ਸਾਰੀ ਨਿੰਦਿਆ ਕਰਨੀ ਹੈ, ਆਪ ਕਿੱਦਾਂ ਦਾ, ਇਹਦੇ ਘਰ ਦੇ ਕਿੱਦਾਂ ਦੇ, ਇਹਦੇ ਮਾਪੇ ਕਿੱਦਾਂ ਦੇ। ਇਹ ਮਨ ਤੜਫਦੇ ਨੇ ਤਾਂ ਹੀ ਨਿੰਦਿਆ ਕਰਦੇ ਹੋ। ਇੱਕ ਦੂਜੇ ਤੋਂ ਮਨ ਖਿੱਚਦਾ ਹੈ, ਇੱਕ ਦੂਜੇ ਦੇ ਪ੍ਰਤੀ ਮਨ 'ਚ ਭਾਂਬੜ ਮੱਚਦਾ ਹੈ। ਕਿਉਂ ਮੱਚਦਾ ਹੈ? ਕਿਉਂਕਿ ਨਾਮ ਨਾਲੋਂ ਵੀ ਟੁੱਟ ਗਏ, ਸਾਧੂਆਂ ਦੀ ਸੰਗਤ ਨਾਲੋਂ ਵੀ ਟੁੱਟ ਗਏ।